ਉਹ ਰੀਚਾਰਜ ਕਰਾਉਣਾ, ਹੋਰ ਕੀ ਕਰਾਉਣਾ ਯਾਰ।
ਕਿੰਨੇ ਵਾਲਾ ਕਰਾਉਣਾ?
ਇੱਕ ਸੌ ਸੱਠਾਂ ਵਾਲਾ ਕਰਾਉਣਾ ਸੀ ਮੈਂ ਤਾਂ, ਜਿਹੜਾ ਇੱਕ ਸੌ ਸੱਠਾਂ ਦਾ ਹੁੰਦਾ।
ਤੂੰ ਤਾਂ ਬੰਦ ਹੋ ਗਏ।
ਬੰਦ ਹੋ ਗਏ ਤਾਂ ਫਿਰ ਸਾਰੇ ਹੀ ਬੰਦ ਕਰਨੇ ਪੈਣਗੇ ਮੈਨੂੰ ਮੋਬਾਈਲ ਵੀ।
ਹੂੰ ਕੰਮ ਕਾਰ?
ਹੂੰ।
ਕੰਮ ਕੀ ਕਰਦਾ ਹੁੰਦਾ?
ਉਹ ਕੰਮ ਮੈਨੂੰ ਕੋਈ ਜਾਂਦਾ ਹੀ ਨਹੀਂ, ਅਗਲਾ ਆਖ ਦਿੰਦਾ ਮੇਰੇ ਘਰੇ ਨਾ ਦੌਰਾ ਪੈ ਜੇ, ਮੁੜ ਕੇ ਮੇਰੇ ਬਾਜ ਲੱਗ ਜੇ।
ਹਾਂ, ਇੱਕ ਵਾਰੀ ਹੋਇਆ ਹੋਇਆ ਪ੍ਰੀਤੇ ਘਰੇ ਪੈ ਗਿਆ ਦੌਰਾ ਨਾ।
ਹੈਂ। ਪਤਾ ਨਹੀਂ ਮੈਨੂੰ ਤਾਂ ਕਿਹਦੇ ਪਿਆ ਕਿਹਦੇ ਨਹੀਂ।
ਦੌਰਾ ਪੈਂਦਾ ਹੁੰਦਾ
ਆਹੋ।
ਹਾਂ।
ਹਾਂ ਵੀ ਗੱਲ ਤਾਂ ਹੁੰਦੀ ਆ।
ਪਰ ਤੇਰਾ ਰੀਚਾਰਜ ਵਾਲਾ ਕੰਮ ਗਲਤ ਹੋ ਗਿਆ ਯਾਰ, ਤੇਰਾ ਤਾਂ ਛੱਡ ਦੇ ਇੱਕ ਸੌ ਸੱਠ ਵਾਲਾ, ਉਹ ਤੇਰਾ ਵੀ ਮਹਿੰਗਾ ਕਰਤਾ ਉਹਨੇ।
ਮੇਰਾ ਵੀ ਮਹਿੰਗਾ ਕਰਤਾ।
ਤੇ ਹੋਰ ਦੂਜਿਆਂ ਦੇ ਤਾਂ ਚੱਲ ਕੀਤੇ ਹੀ ਕੀਤੇ, ਤਕੜੇ ਬੰਦੇ ਉਹਦਾ ਯਾਰ, ਤੂੰ ਤਾਂ ਗਰੀਬ ਬੰਦਾ, ਤੇਰਾ ਤਾਂ ਇੱਕ ਸੌ ਸੱਠ ਵਾਲਾ ਚੱਲਣਾ ਚਾਹੀਦਾ ਸੀ।
ਅੱਛਾ। ਆਹੋ। ਅੱਛਾ।
ਤੇ ਹੋਰ ਤੇ ਤੂੰ ਫੋਨ ਤੇ ਗੱਲ ਨਹੀਂ ਕੀਤੀ ਕੰਪਨੀ ਵਾਲੇ, ਮੇਰਾ ਕਾਹਤੋਂ ਮਹਿੰਗਾ ਕੀਤਾ?
ਮੈਂ ਤਾਂ ਨੀ ਕੰਪਨੀ ਵਾਲਿਆਂ ਨਾਲ ਕੋਈ ਵੀ ਗੱਲ ਕੀਤੀ, ਮੈਂ ਤਾਂ ਅਨਪੜ੍ਹ ਬੰਦਾ, ਉਹ ਨੰਬਰ ਮੈਨੂੰ ਕੰਪਨੀ ਵਾਲਿਆਂ ਦਾ ਪਤਾ ਨਹੀਂ ਕਿੰਨਾ।
ਨੰਬਰ ਤੈਨੂੰ ਦੱਸ ਦਿੰਦੇ, ਲਾ ਲਾ ਉਹਨਾਂ ਨੂੰ।
ਉਹ ਕੀ ਵੀਰ ਕੋ ਪਾਈ ਜਾਂਦਾ ਤੂੰ, ਰਹਿਣ ਦੇ।
ਚੱਲ ਜੂਗੀ sonuseeto ਵਾਲੇ ਨੂੰ। ਪੈਸੇ ਹੀ ਪੈਸੇ ਆਇਆ ਨਾ ਕਰ ਆਪਣੇ ਕੋਲੇ।